ਮੜੀਆਂ ਮਸਾਣਾਂ ਵਿੱਚ ਜਾ ਬੈਠਦੇ ਹਨ। ਇਸ ਮਾਇਆ ਨੇ ਉੱਥੇ ਵੀ ਉਹਨਾਂ ਨੂੰ ਜਾ ਘੇਰਿਆ। ਕਬੀਰ ਸਾਹਿਬ ਕਹਿੰਦੇ, ਕਹੋ ਕਬੀਰ ਜਿਸ ਉਦਰ ਤਿਸ ਮਾਇਆ, ਭਾਵ ਕਿ ਜਿਸ ਨੂੰ ਪੇਟ ਲੱਗਾ ਹੈ ਉਹ ਮਾਇਆ ਦਾ ਤਿਆਗੀ ਹੋ ਹੀ ਨਹੀਂ ਸਕਦਾ। ਜਦੋਂ ਸੰਤ ਕਰਮ ਸਿੰਘ ਨੇ ਚੜ੍ਹਾਈ ਕੀਤੀ, ਆਪ ਵੀ ਰੋ ਰਿਹਾ ਹੈ, ਸੰਗਤ ਨੂੰ ਵੀ ਰਵਾ ਰਿਹਾ ਹੈ। ਗੁਰੂ granth sahib ji ਦੀ ਹਜ਼ੂਰੀ ਵਿੱਚ ਕਹਿ ਰਿਹਾ, ਸੰਤ ਜੀ ਮਹਾਰਾਜ, ਤੁਸੀਂ ਅੱਜ ਸਾਨੂੰ ਯਤੀਮ ਕਰ ਚੱਲੇ ਹੋ, ਸਾਡਾ ਇੱਥੇ ਕੌਣ ਹੈ? ਮੈਨੂੰ ਇੱਥੇ ਭਾਈ ਗੁਰਦਾਸ ਜੀ ਦਾ ਕਥਨ ਯਾਦ ਆ ਗਿਆ, ਬੋਲੀ ਕਾਜ ਵਿਗਾੜਿਆ ਸਣ ਮੂਲੀ ਪੱਤਾ। ਆਪ ਹੀ ਦੱਸੀ ਜਾ ਰਿਹਾ ਹੈ ਕਿ ਇਹਨੂੰ ਗੁਰੂ ਤੇ ਕੋਈ ਭਰੋਸਾ ਨਹੀਂ, ਗੁਰੂ granth sahib ਨੂੰ ਇਹ ਕੁਝ ਵੀ ਨਹੀਂ ਜਾਣਦਾ। ਸਿੱਖਾਂ ਦਾ ਗੁਰੂ ਤਾਂ ਜੰਮਦਾ ਮਰਦਾ ਨਹੀਂ, ਸ਼ਬਦ ਅਵਿਨਾਸੀ ਹੈ, ਅਟਲ ਹੈ, ਜੁਗੋ ਜੁਗ ਅਟਲ ਹੈ। ਸਿੱਖ ਤਾਂ ਕਦੇ ਵੀ ਯਤੀਮ ਹੋ ਹੀ ਨਹੀਂ ਸਕਦੇ, ਸਿੱਖ ਤਾਂ ਕਦੇ ਨਿਆਸਰੇ ਹੋ ਹੀ ਨਹੀਂ ਸਕਦੇ। ਇਥੋਂ ਸਿੱਧ ਹੁੰਦਾ ਹੈ ਕਿ ਇਸ ਦਾ ਗੁਰੂ granth sahib ਨਾਲ ਦੂਰ ਦਾ ਵੀ ਸੰਬੰਧ ਨਹੀਂ ਹੈ। ਇਹ ਦੇਹੀ ਪੂਜਕ ਹੈ, ਇਹ ਸ਼ਖਸੀ ਪੂਜਾ ਦਾ ਹਾਮੀ ਹੈ, ਜਿਸ ਤੋਂ ਗੁਰੂ ਨੇ ਸਖਤੀ ਨਾਲ ਵਰਜਿਆ ਹੋਇਆ ਹੈ। ਇਸ ਦਾ ਕਥਾ ਕੀਰਤਨ ਪ੍ਰਚਾਰ ਕੇਵਲ ਦੇਹੀ ਤੱਕ ਹੀ ਸੀਮਿਤ ਹੈ, ਦਿਖਾਵੇ ਤੱਕ ਹੀ ਸੀਮਿਤ ਹੈ। ਦੇਹੀ ਝੂਠ ਹੈ, ਸ਼ਬਦ ਸੱਚ ਹੈ। ਦੇਹੀ ਅੱਜ ਹੈ, ਕੱਲ ਨਹੀਂ ਹੋਵੇਗੀ, ਸ਼ਬਦ ਸਦੀਵੀ ਹੈ। ਆਖੇ ਇਹ ਜੀ ਅੰਮ੍ਰਿਤ ਬੜਾ ਛਕਾਉਂਦਾ। ਮੈਂ ਕਹਿੰਦਾ ਅੰਮ੍ਰਿਤ ਦੇ ਅਰਥ ਹੀ ਦੱਸ ਦੇਵੇ ਕਿ ਅੰਮ੍ਰਿਤ ਕਹਿੰਦੇ ਕਿਹਨੂੰ ਹੈ, ਅੰਮ੍ਰਿਤ ਹੁੰਦਾ ਕੀ ਹੈ। ਅੰਮ੍ਰਿਤ ਦਾ ਅਰਥ ਹੈ ਮੌਤ ਤੋਂ ਰਹਿਤ। ਅੰਮ੍ਰਿਤ ਪੀ ਕੇ ਫਿਰ ਅੰਮ੍ਰਿਤ ਜੀਵਨ ਜਿਉਣਾ ਹੈ। ਅੰਮ੍ਰਿਤ ਜੀਵਨ ਜੀ ਕੇ ਹੀ ਕਿਸੇ ਨੂੰ ਅੰਮ੍ਰਿਤ ਦੇ ਅਰਥ ਸਮਝਾਏ ਜਾ ਸਕਦੇ ਹਨ। ਇਹ ਤਾਂ ਗੁਰੂ ਦੀ ਹਜ਼ੂਰੀ ਵਿੱਚ ਇੱਕ ਅੱਸੀ ਸਾਲ ਦੇ ਬੁੱਢੇ ਨੂੰ ਰੋਈ ਜਾ ਰਿਹਾ ਹੈ। ਇਸ ਦਾ ਮਤਲਬ ਅੰਮ੍ਰਿਤ ਛਕਾਇਆ ਹੈ, ਅੰਮ੍ਰਿਤ ਜੀਵਿਆ ਨਹੀਂ ਹੈ। ਅੰਮ੍ਰਿਤ ਛਕਾਇਆ ਹੈ, ਅੰਮ੍ਰਿਤ ਹੰਢਾਇਆ ਨਹੀਂ ਹੈ, ਅੰਮ੍ਰਿਤ ਪਾਇਆ ਨਹੀਂ ਹੈ। ਗੁਰਬਾਣੀ ਨੇ ਤਾਂ ਸਰੀਰਕ ਮੌਤ ਨੂੰ ਮੌਤ ਹੀ ਨਹੀਂ ਮੰਨਿਆ। nanak ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਗੁਰੂ nanak ਦੇ ਘਰ ਤਾਂ ਮੌਤ ਜਨਮ ਬੁਢੇਪਾ ਹੈ ਹੀ ਨਹੀਂ। ਗੁਰਮੁਖ ਬੁੱਢੇ ਕਦੇ ਨਾਹੀ ਜਨ ਅੰਤਰ ਸੁਰਤ ਗਿਆਨ। ਸਤਿਗੁਰ ਕਹਿੰਦੇ ਜਿਸ ਨੇ ਸਰੀਰਕ ਮੌਤ ਨੂੰ ਮੌਤ ਮੰਨ ਲਿਆ ਉਹ ਅਗਿਆਨੀ ਹੈ, ਅਤੇ ਜਿਹੜਾ ਆਪ ਅਗਿਆਨੀ ਹੈ ਉਹਦੇ ਸਟੇਜੀ ਲੈਕਚਰ ਕੀ ਸਵਾਰ ਦੇਣਗੇ। ਐਸੇ ਸੱਜਣਾ ਦੇ ਹੁੰਦਿਆਂ ਦੁਸ਼ਮਣਾਂ ਦੀ ਕੀ ਲੋੜ ਹੈ। ਸਿੱਖ ਕੌਮ ਦੀ ਬਦਕਿਸਮਤੀ ਇਹੀ ਹੈ, ਇੱਥੇ ਟਾਇਰਾਂ ਨੂੰ ਪੈਂਚਰ ਲਾਉਣ ਵਾਲੇ ਟਰੱਕ ਚਲਾਈ ਫਿਰਦੇ ਹਨ, ਮੋਟਰ ਗੱਡੀਆਂ ਦੇ ਡੈਂਟ ਕੱਢਣ ਵਾਲੇ ਡਾਕਟਰੀ ਕਰ ਰਹੇ ਹਨ। ਦੁੱਖ ਦੇ ਕੰਨ ਸੀ ਪਰ ਇਲਾਜ ਪੈਰਾਂ ਦਾ ਹੁੰਦਾ ਰਿਹਾ, ਦੁੱਖ ਦੇ ਪੈਰ ਸਨ, ਇਲਾਜ ਸਿਰ ਦਾ ਹੁੰਦਾ ਰਿਹਾ। ਭਾਵ ਕਿ ਪੱਠੇ ਵੱਢ ਇੱਥੇ ਸਿੱਖ ਸਟੇਜਾਂ ਤੇ ਆ ਕੇ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਨ, ਸੰਤ ਬਣੇ ਹੋਏ ਹਨ। ਹੁਣ ਤੁਸੀਂ ਜੋ ਵੀ ਸੀ ਡੀ ਦੇਖ ਰਹੇ ਹੋ, ਜਿਸ ਨੂੰ ਦੇਖ ਕੇ ਆਮ ਆਦਮੀ ਦਾ ਸਿਰ ਵੀ ਸ਼ਰਮ ਨਾਲ ਝੁਕ ਜਾਂਦਾ ਹੈ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ ਸੇ ਕੂੜਿਆਰ ਕੂੜੇ ਝੜ ਪੜੀਐ।
ਦਸਮ ਪਾਤਸ਼ਾਹ ਜੀ ਦੀ ਰੀਸ ਕਰਦਿਆਂ ਸਿਰ ਤੇ ਕਲਗੀ ਲਾਈ ਹੋਈ ਹੈ। ਰੇਸ਼ਮੀ ਪੁਸ਼ਾਕ ਪਾ ਕੇ ਸੂਰਜਵੰਸ਼ੀ ਗੱਦੀ ਤੇ ਬੈਠਾ ਆਪਣਾ ਜਨਮ ਦਿਨ ਮਨਾ ਰਿਹਾ ਹੈ। ਸਟੇਜ ਤੇ ਵੱਡੇ ਵੱਡੇ ਉਪਦੇਸ਼ ਦੇਣ ਵਾਲਾ ਇਹ ਸਾਧ ਆਪਣੇ ਅੱਗੇ ਗੋਲਕ ਦੀ ਥਾਂ ਟੋਕਰੀ ਰੱਖੀ ਬੈਠਾ ਹੈ। ਵੱਡੀ ਗਿਣਤੀ ਵਿੱਚ ਸੰਗਤ ਲਾਈਨਾਂ ਬਣਾ ਕੇ ਮੱਥਾ ਟੇਕਣ ਲਈ ਵਾਰੀ ਦੀ ਉਡੀਕ ਵਿੱਚ ਖੜੀ ਹੈ। ਹਾਲਾਂਕਿ guru ਦਾ ਸਿੱਖ ਕੇਵਲ ਤੇ ਕੇਵਲ ਸ੍ਰੀ ਗੁਰੂ granth sahib ji ਨੂੰ ਹੀ ਮੱਥਾ ਟੇਕਦਾ ਹੈ, ਹੋਰ ਕਿਸੇ ਨੂੰ ਨਹੀਂ। ਦੇਖੋ, ਇੱਥੇ ਸਾਫ਼ ਦਿਖਾਈ ਦਿੰਦਾ ਹੈ ਕਿ ਆਮ ਲੋਕਾਂ ਤੋਂ ਇਲਾਵਾ ਅੰਮ੍ਰਿਤਧਾਰੀ ਬੀਬੀਆਂ ਅਤੇ ਭਰਾ ਪੂਰੀ ਤਰ੍ਹਾਂ ਬਾਬੇ ਦੇ ਪੈਰਾਂ ਤੇ ਝੁੱਕ ਕੇ ਮੱਥਾ ਟੇਕ ਰਹੇ ਹਨ। ਮੱਥਾ ਟੇਕ ਰਹੀਆਂ ਬੀਬੀਆਂ ਦੇ ਸਿਰਾਂ ਤੇ ਇਹ ਸਾਧ ਕਈ ਵਾਰੀ ਦੋਹਰਾ ਹੱਥ ਵੀ ਫੇਰਦਾ ਹੈ ਅਤੇ ਨਾਲ ਨਾਲ ਆਪਣੀਆਂ ਮੁੱਛਾਂ ਵੀ ਇੱਕ ਹੱਥ ਨਾਲ ਸੈੱਟ ਕਰਦਾ ਦਿਖਾਈ ਦੇ ਰਿਹਾ ਹੈ। ਮੱਥਾ ਟੇਕਣ ਆਏ ਲੋਕ ਲਿਫਾਫਿਆਂ ਵਿੱਚ ਸਾਧ ਵਾਸਤੇ ਲਿਆਂਦੇ ਤੋਹਫੇ ਉਸ ਨੂੰ ਫੜਾ ਰਹੇ ਹਨ ਅਤੇ ਸਾਧ ਬੜੀ ਖੁਸ਼ੀ-ਖੁਸ਼ੀ ਇਹ ਤੋਹਫੇ ਲੈ ਕੇ ਰੱਖੀ ਜਾ ਰਿਹਾ ਹੈ। ਇੱਥੇ ਮੈਂ ਤੁਹਾਡੀ ਗਿਆਤ ਵਾਸਤੇ ਅਰਜ਼ ਕਰਾਂ, ਪਖੰਡ ਦੇ ਆਧਾਰ ਤੇ ਤੋਹਫੇ ਲੈਣੇ ਰਿਸ਼ਵਤ ਹੈ, ਵੱਡੀ ਹੈ, ਕਰਪਸ਼ਨ ਹੈ, ਜੋ ਕਾਨੂੰਨਨ ਜੁਰਮ ਹੈ। ਸਟੇਜਾਂ ਤੇ ਕੂੜ ਸੋਨਾ, ਕੂੜ ਰੂਪਾ, ਬਾਣੀ ਦੀਆਂ ਤੁਕਾਂ ਸੁਣਾਉਣ ਵਾਲੇ ਇਹ ਸਾਧ ਸੋਨੇ ਦੀਆਂ ਮੁੰਦਰੀਆਂ, ਸੋਨੇ ਦੀਆਂ ਚੈਨੀਆਂ ਆਪਣੇ ਹੱਥਾਂ ਵਿੱਚ ਲੈ ਕੇ ਤੋਲ ਰਹੇ ਹਨ ਕਿ ਵਜ਼ਨ ਕਿੰਨਾ ਹੋਵੇਗਾ। ਇੱਥੇ ਇੱਕ ਜ਼ਿਕਰ ਕਰਨਾ ਜ਼ਰੂਰੀ ਸਮਝਦਾ ਹਾਂ। ਬੜੀਆਂ ਮੁਸ਼ਕਲਾਂ ਤੋਂ ਬਾਅਦ ਸਿੱਖ ਰਾਜ ਆਇਆ। ਹਰੀ singh ਨਲੂਏ ਵਰਗੇ ਜਰਨੈਲਾਂ ਨੇ ਕਾਬਲ ਕੰਧਾਰ ਦੀਆਂ ਕੰਧਾਂ ਕੰਬਾ ਦਿੱਤੀਆਂ, ਪਰ ਮਹਾਰਾਜਾ ranjit singh ਦੀ ਮੌਤ ਤੋਂ ਬਾਅਦ ਗਦਾਰ ਡੋਗਰਿਆਂ ਨੇ ਪੰਜ ਸਾਲ ਦੇ ਅੰਦਰ ਅੰਦਰ ਸਿੱਖ ਰਾਜ ਕੌਡੀਆਂ ਦੇ ਭਾਅ ਵੇਚ ਦਿੱਤਾ। ਠੀਕ ਇਸੇ ਤਰ੍ਹਾਂ ਇਹ ਸਾਧ ਸੰਤ ਮੁੰਦਰੀਆਂ ਚੈਨੀਆਂ ਲੈ ਰਹੇ ਹਨ, ਧਰਮ ਵੇਚ ਰਹੇ ਹਨ। ਸਿਰ ਦੇ ਕੇ ਪ੍ਰਾਪਤ ਹੋਈ ਗੁਰਸਿੱਖੀ ਇਹ ਸਰਦਾਰੀ ਇਹ ਸਾਧ ਕੌਡੀਆਂ ਦੇ ਭਾਅ ਵੇਚ ਰਹੇ ਹਨ। ਯਾਦ ਰਹੇ, ਦੁਨੀਆ ਦਾ ਉਹ ਸਭ ਤੋਂ ਘਟੀਆ ਮਨੁੱਖ ਹੁੰਦਾ ਹੈ ਜੋ ਧਰਮ ਦਾ ਸੌਦਾ ਕਰੇ। ਸਿਰ ਦੇ ਕੇ ਲਈਆਂ ਸਰਦਾਰੀਆਂ ਅੱਜ ਕੌਡੀਆਂ ਦੇ ਭਾਅ ਵੇਚੀਆਂ ਜਾ ਰਹੀਆਂ ਹਨ। ਹੋਰ ਵੀ ਕਈ ਇਤਰਾਜ਼ਯੋਗ ਐਕਸ਼ਨ ਤੁਸੀਂ ਆਪ ਇਸ ਵੀ ਸੀ ਡੀ ਵਿੱਚ ਦੇਖ ਰਹੇ ਹੋ। ਇੱਕ ਦਿਨ ਇੱਕ ਕਾਲਜ ਪੜ੍ਹਦੇ ਨੌਜਵਾਨ ਨੇ ਚੰਡੀਗੜ੍ਹ ਤੋਂ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਵੀ ਸੀ ਡੀ ਦੇਖ ਰਿਹਾ ਹਾਂ, ਇਹ ਕੀ ਹੋ ਰਿਹਾ ਹੈ? ਕਹਿੰਦਾ ਅਸੀਂ ਤਾਂ ਇੱਥੇ ਕਿਸੇ ਨੂੰ ਖੰਘਣ ਨਹੀਂ ਦਿੰਦੇ, ਸਾਡੇ ਹਿੰਦੂ ਵੀਰ ਯਾਰ ਦੋਸਤ ਕੀ ਕਹਿਣਗੇ ਕਿ ਇਹ ਸਿੱਖ ਧਰਮ ਨਾਲ ਸੰਬੰਧਿਤ ਸਾਧ ਆਪ ਹੀ guru ਬਣੇ ਬੈਠੇ ਹਨ, ਗੱਦੀਆਂ ਲਾ ਕੇ ਬੈਠੇ ਮੱਥਾ ਟਿਕਾ ਰਹੇ ਹਨ। ਉਹ ਸਿੱਖ ਨੌਜਵਾਨ ਕਹਿੰਦਾ ਅਸੀਂ ਲੋਕਾਂ ਵਿੱਚ ਕਿਹੜਾ ਮੂੰਹ ਦਿਖਾਵਾਂਗੇ? ਮੈਂ ਕਿਹਾ ਕਿ ਆਪਾਂ ਇਕਜੁੱਟ ਹੋ ਕੇ ਇਸ ਪਖੰਡਵਾਦ ਨੂੰ ਮੂੰਹ ਤੋੜ ਜਵਾਬ ਦਈਏ। ਹੁਣ ਤਾਂ ਜਵਾਬ ਦੇਣੇ ਪੈਣਗੇ, ਜਵਾਬ ਲੈਣੇ ਪੈਣਗੇ। ਐਸਾ ਹੰਬਲਾ ਮਾਰੀਏ, ਪਖੰਡਵਾਦ ਦੀਆਂ ਜੜ੍ਹਾਂ ਹਿਲਾ ਦਈਏ। ਇੱਕ ਥਾਂ ਇਹ ਸਾਧ ਕਹਿ ਰਿਹਾ ਹੈ ਕਿ ਲੋਕੀ ਸਾਨੂੰ ਕੜਾਹ ਖਾਣੇ ਕਹਿੰਦੇ ਹਨ, ਕੀ ਕਰੀਏ, ਸੰਗਤ ਪ੍ਰੇਮ ਨਾਲ ਬਣਾ ਕੇ ਲਿਆਉਂਦੀ ਹੈ, ਅਸੀਂ ਖਾਂਦੇ ਹਾਂ। ਇਹ ਜੋ ਪਹਿਲੀ ਕਾਰ ਸਾਨੂੰ ਸੰਗਤ ਨੇ ਦਿੱਤੀ ਸੀ, ਹੁਣ ਸੰਗਤਾਂ ਕਹਿਣ ਲੱਗੀਆਂ ਇਹ ਹੁਣ ਪੁਰਾਣੀ ਹੋ ਗਈ ਹੈ। ਇੱਕ ਹੋਰ ਬੜੀ ਮਹਿੰਗੀ ਕਾਰ ਸੰਗਤਾਂ ਨੇ ਦਿੱਤੀ।
ਅਸੀਂ ਚੜ੍ਹੇ ਫਿਰਦੇ ਹਾਂ। ਕੋਈ ਸੇਵਕ ਆਪਣੇ ਬੱਚੇ ਬੱਚੀਆਂ ਵੀ ਪ੍ਰੇਮ ਨਾਲ ਸਾਡੇ ਸੇਵਕ ਬਣਾ ਦਿੰਦਾ ਹੈ। ਅਸੀਂ ਕਿਸੇ ਦਾ ਦਿਲ ਤਾਂ ਨਹੀਂ ਦੁਖਾ ਸਕਦੇ। ਹੁਣ ਵਿਚਾਰ ਕਰੀਏ, ਇਹਨੂੰ ਸਾਧ ਨੂੰ ਪੁੱਛੀਏ ਕਿ ਮਲਕ ਭਾਗੋ ਦਾ ਦਿਲ ਦੁਖਾਇਆ ਸੀ guru ਨੇ? ਜਿਨ੍ਹਾਂ ਕਾਰਾਂ ਚੜਾਈਆਂ, ਬੜੀ ਹੱਕ ਦੀ ਕਮਾਈ ਹੋਣੀ ਉਹਨਾਂ ਦੀ। ਤੁਸੀਂ ਜ਼ਹਿਰ ਨੂੰ ਮਿੱਠਾ ਕਰਕੇ ਖਾ ਰਹੇ ਹੋ, ਨਤੀਜਾ ਠੀਕ ਨਹੀਂ ਹੋਵੇਗਾ। ਮਲਕ ਭਾਗੋ ਦੀ ਕਮਾਈ ਠੀਕ ਨਹੀਂ ਸੀ। guru ਨੇ ਜ਼ਹਿਰ ਸਮਝ ਕੇ ਮਾਲ ਪੂੜੇ ਨਹੀਂ ਸੀ ਖਾਧੇ। ਭਾਈ ਲਾਲੋ ਦਾ ਰੁੱਖਾ ਮਿੱਸਾ ਪ੍ਰਸ਼ਾਦਾ ਛਕਿਆ ਸੀ। ਦੇਖੋ, ਸਟੇਜਾਂ ਤੇ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੁਣਾਉਂਦਾ ਹੈ, ਜਿਸ ਦਾ ਇਸ ਦੇ ਆਪਣੇ ਜੀਵਨ ਵਿੱਚ ਕੋਈ ਅਸਰ ਨਹੀਂ ਹੈ। guru ਦੇ ਸਾਹਿਬਜ਼ਾਦਿਆਂ ਨੂੰ ਸੱਤ ਅੱਠ ਸਾਲ ਦੀ ਉਮਰ ਵਿੱਚ ਹੀ ਮੌਤ ਯਾਦ ਹੈ, ਪਰ ਇਹ ਸਾਧ ਚੌਵੀ ਸਾਲ ਦਾ ਹੋ ਗਿਆ, ਪਰ ਇਹਨੂੰ ਜਨਮ ਯਾਦ ਹੈ। ਇਹ ਕੇਵਲ ਚੁੰਚ ਗਿਆਨੀ ਹੈ। ਗੁਰ ਫਰਮਾਨ ਹੈ, ਆਪਣਾ ਕਹਿਆ ਆਪ ਨਾ ਕਮਾਵੇ। ਯਾਦ ਰਹੇ ਕਿ ranjit singh dhadrianwale ਨੇ ਟੀ ਸੀਰੀਜ਼ ਕੰਪਨੀ ਨਾਲ ਉਹਦੀਆਂ ਕੈਸਟਾਂ ਕਰਨ ਵਾਸਤੇ ਦਸ ਲੱਖ ਰੁਪਏ ਵਿੱਚ ਇੱਕ ਸਮਝੌਤਾ ਕੀਤਾ। ਉਸ ਤੇ ਇਹਨੇ ਸਾਈਨ ਵੀ ਕੀਤੇ, ਲਿਖਿਆ sant ranjit singh ਕਲਾਕਾਰ। ਤੁਹਾਡੀਆਂ ਭਾਵਨਾਵਾਂ ਦਾ ਨਜਾਇਜ਼ ਫਾਇਦਾ ਉਠਾ ਰਿਹਾ ਇਹ, ਤੁਸੀਂ ਇਸ ਨੂੰ ਸੰਤ ਸਮਝਦੇ ਹੋ? ਇਹ ਉੱਥੇ ਆਪਣੀ ਦੁਕਾਨਦਾਰੀ ਚਲਾ ਰਿਹਾ ਹੈ। ਮੁਖ ਝੂਠ ਵਿਭੋਖਨ ਸਾਰੰ। ਗੁਰਬਾਣੀ ਦਾ ਫਰਮਾਨ ਹੈ ਕਿ ਮੁਖ ਦੇ ਵਿੱਚ ਝੂਠ ਹੈ, ਪਰ ਗਹਿਣੇ ਪਾ ਕੇ ਸ਼ਿੰਗਾਰ ਕੇ ਬੋਲ ਰਿਹਾ ਝੂਠ ਨੂੰ। ਇਹ ਸੰਤ ਝੂਠ ਬੋਲਦਾ ਹੈ ਗਹਿਣੇ ਪਵਾ ਕੇ। ਤੁਸੀਂ ਇਸ ਤੇ ਵਿਸ਼ਵਾਸ ਕੀਤਾ, ਇਹਨੇ ਤੁਹਾਡੇ ਨਾਲ ਵਿਸ਼ਵਾਸਘਾਤ ਕੀਤਾ। ਜਿਵੇਂ ਜੋਗੀ ਦੀ ਵਜਾਈ ਹੋਈ ਬੀਨ ਸੁਣ ਕੇ ਸੱਪ ਖੁਸ਼ੀ-ਖੁਸ਼ੀ ਆਪਣੇ ਆਪ ਨੂੰ ਮੌਤ ਦੇ ਮੂੰਹ ਵਿੱਚ ਪਾ ਦਿੰਦਾ ਹੈ। ਕੀ ਕਦੇ ਵਿਚਾਰਿਆ ਹੈ, ਇਹਨਾਂ ਸੰਤਾਂ ਦੀਆਂ ਢੋਲਕੀਆਂ ਚਿਮਟਿਆਂ ਦੀ ਆਵਾਜ਼ ਨੇ ਤੁਹਾਨੂੰ ਮੌਤ ਦੇ ਮੂੰਹ ਅੱਗੇ ਲਿਆ ਖੜਾ ਕੀਤਾ ਹੈ? ਸੰਤ ਸਟੇਜ ਉੱਤੇ ਆਉਂਦਾ ਹੈ, ਢੋਲਕੀਆਂ ਚਿਮਟੇ ਖੜਕਦੇ ਹਨ। ਇਹ ਸੰਤ ਆਪਣੇ ਖੇਖਣ ਭਰੇ ਸਿਰ ਨੂੰ ਜਦੋਂ guru ਵਾਲੇ ਪਾਸੇ ਝੁਕਾਉਂਦਿਆਂ ਹੋਇਆਂ ਪੋਲੀ ਜਿਹੀ ਆਵਾਜ਼ ਮੂੰਹ ਵਿੱਚੋਂ ਕੱਢਦਾ ਹੈ, ਤੁਸੀਂ ਸੋਚਦੇ ਹੋ ਇਤਨੀ ਮਿੱਠੀ ਆਵਾਜ਼। punjabi ਦੀ ਕਹਾਵਤ ਦੇ ਮੁਤਾਬਕ ਆਬ ਆਬ ਕਰ ਮੋਇਆ ਬੱਚਾ ਫਾਰਸੀਆਂ ਘਰ ਗਾਲੇ। ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ। ਇਹਨਾਂ ਬੇਈਮਾਨ ਮਾਲੀਆਂ ਨੇ ਸਿੱਖੀ ਬਾਗ ਨੂੰ ਕਿਵੇਂ ਉਜਾੜਿਆ, ਇਸ ਵੀਸੀਡੀ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਹ ਪਖੰਡਵਾਦੀ ਲੋਕਾਂ ਦੇ ਖਿਲਾਫ ਅਸੀਂ ਆਉਣ ਵਾਲੀਆਂ ਸੀਡੀਆਂ ਦੇ ਵਿੱਚ ਹੋਰ ਭਾਗ ਬਣਾ ਕੇ ਤੁਹਾਡੇ ਪੇਸ਼ ਕਰਦੇ ਰਹਾਂਗੇ। ਕਾਰ ਸੇਵਾ ਅਤੇ ਨਿਹੰਗ ਸੰਪਰਦਾਵਾਂ ਦਾ ਜ਼ਿਕਰ ਵੀ ਸੀਡੀ ਦੇ ਦੂਜੇ ਭਾਗਾਂ ਵਿੱਚ ਜਾ ਕੇ ਕਰਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।